Audio Jungle.
ਅੱਜ ਅਸੀਂ ਇੱਕ ਪ੍ਰੋਗਰਾਮ ਰੱਖਿਆ ਹੈ ਸੀ ਐਚ ਸੀ ਧਾਰੀਵਾਲ ਵਿੱਚ, ਜਿਹੜੇ ਲੋਕਾਂ ਨੇ ਸਾਡੇ ਨਾਲ ਕੋਵਿਡ ਦਾ, ਜਦੋਂ ਦਾ ਇਹ ਬਿਮਾਰੀ ਨੇ ਆਪਣਾ ਪ੍ਰਕੋਪ ਫੈਲਾਇਆ, ਜਿਨ੍ਹਾਂ ਲੋਕਾਂ ਨੇ ਸਾਡੇ ਨਾਲ ਮਿਲ ਕੇ ਜੰਗ ਲੜੀ ਹੈ, ਉਹਨਾਂ ਨੂੰ ਅਸੀਂ ਇੱਕ ਸਨਮਾਨਿਤ ਕਰ ਰਹੇ ਹਾਂ ਕੋਵਿਡ ਵਾਰੀਅਰ ਦੇ ਤੌਰ ਤੇ ਸਰਟੀਫਿਕੇਟ ਦੇ ਕੇ। ਦੇਖੋ ਜੀ, ਡਾਕਟਰਸ ਨੇ ਤਾਂ ਬਹੁਤ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਹੋਇਆ, ਡਾਕਟਰਸ ਔਰ ਈਵਨ ਕਿ ਪੈਰਾਮੈਡੀਕਲ ਸਟਾਫ, ਸਟਾਫ ਨਰਸਿਸ ਹੈ, ਫਾਰਮਾਸਿਸਟ ਹੈ, ਹਰ ਐਮ ਐਲ ਟੀ ਨੇ, ਹਰ ਕੈਟੇਗਰੀ ਨੇ ਆਪਣਾ ਜੋ ਵੀ ਯੋਗਦਾਨ ਪਾਇਆ ਇਹਦੇ ਵਿੱਚ। ਈਵਨ ਮੈਂ ਕਹਾਂਗਾ ਸਾਡੇ ਜਿਹੜੇ ਸਾਡੇ ਲੋਕਲ ਪੋਲੀਟੀਸ਼ੀਅਨਸ ਨੇ, ਸਾਡੇ ਧਾਰੀਵਾਲ ਦੀ ਸਾਰੀ ਪ੍ਰੈਸ ਹੈ, ਇਹ ਸਭ ਨੇ ਆਪਣੇ ਲੈਵਲ ਜੋ ਜਿਹਦਾ ਹੱਕ ਬਣਦਾ ਸੀ, ਜਿਹਦਾ ਫਰਜ਼ ਬਣਦਾ ਸੀ, ਉਹਨੇ ਪੂਰੀ ਤਰ੍ਹਾਂ ਅਦਾ ਕਰਕੇ ਇਸ ਜੰਗ ਦੇ ਵਿੱਚ ਸਾਨੂੰ ਸਹਿਯੋਗ ਦਿੱਤਾ ਔਰ ਉਹਦੇ ਨਾਲ ਹੀ ਅਸੀਂ ਇਹਨੂੰ ਅਸੀਂ ਕੰਟਰੋਲ ਲਿਆ ਸਕਿਆ ਔਰ ਅਸੀਂ ਇਸ ਜੰਗ ਨੂੰ ਜਿੱਤਣ ਦੇ ਕਗਾਰ ਤੇ ਹੀ ਹਾਂ। ਹਾਂਜੀ, ਨੋ ਡਾਊਟ ਹੈ, ਥੋੜ੍ਹਾ ਜਿਹੜਾ ਬਿਲਕੁਲ ਜ਼ੀਰੋ ਲੈਵਲ ਤੇ, ਬੇਸ ਲੈਵਲ ਤੇ ਜਾ ਕੇ ਇੱਕ ਹਲਕੀ ਜਿਹੀ ਸਪਾਈਕ ਤੇ ਆਈ ਹੈ, ਪਰ ਕਿਉਂਕਿ ਜਾਗਰੂਕਤਾ ਬਹੁਤ ਵੱਧ ਚੁੱਕੀ ਹੈ ਔਰ ਸਾਡੀ ਸੈਂਪਲਿੰਗ ਲਗਾਤਾਰ ਚੱਲ ਰਹੀ ਹੈ, ਜਿਹੜਾ ਵੀ ਇੱਕ ਅੱਧਾ ਵਿੱਚੋਂ ਪੋਜ਼ੀਟਿਵ ਆਉਂਦਾ ਹੈ, ਅਸੀਂ ਉਹਨੂੰ ਅਲੱਗ ਤੋਂ ਦਿੰਦੇ ਹਾਂ ਔਰ ਪੰਜਾਬ ਸਰਕਾਰ ਦੀ ਜਿਹੜੀ ਇੱਕ ਨਵੀਂ ਸੋਚ ਦੇ ਮੁਤਾਬਕ ਜਿਹੜੀ ਕੋਵਿਡ ਕਿੱਟ, ਫਤਿਹ ਕਿੱਟ ਅਸੀਂ ਦੇ ਰਹੇ ਹਾਂ, ਉਹਦੇ ਨਾਲ ਵੀ ਲੋਕਾਂ 'ਚ ਕੌਨਫੀਡੈਂਸ ਬਹੁਤ ਵਧਿਆ ਔਰ ਕਿਉਰ ਰੇਟ ਵੀ ਵਧਿਆ ਔਰ ਘਰ ਦੇ ਵਿੱਚ ਰਹਿ ਕੇ ਹੀ ਲੋਕ ਠੀਕ ਹੋ ਰਹੇ ਆ, ਉਹਨਾਂ ਨੂੰ ਹਸਪੀਟਲ ਨਹੀਂ ਜਾਣਾ ਪੈ ਰਿਹਾ। ਜਿਹਨੂੰ ਬਹੁਤ ਜ਼ਿਆਦਾ ਸਮੱਸਿਆ ਹੁੰਦੀ, ਉਹਨੂੰ ਇੱਕਾ ਦੁੱਕਾ ਨੂੰ ਦਾਖਲ ਹੋਣਾ ਪੈਂਦਾ, ਅਦਰਵਾਈਜ਼ ਇਹ ਜੋ ਇਲਾਜ ਹੋਮ ਆਈਸੋਲੇਸ਼ਨ ਵਿੱਚ ਹੀ ਪੇਸ਼ੈਂਟ ਠੀਕ ਹੋ ਰਿਹਾ। ਦੇਖੋ, ਇੱਕ ਮਤਲਬ ਨੋ ਡਾਊਟ ਕਿ ਮੈਂ ਜਦੋਂ ਆਇਆ ਤੇ ਇਹ ਬਿਲਡਿੰਗ ਬਾਹਰੋਂ ਦੇਖਣ ਨੂੰ ਬਹੁਤ ਖੂਬਸੂਰਤ ਸੀ, ਪਰ ਕੁਛ ਇਹਦੇ 'ਚ ਬੇਸਿਕ ਕਮੀਆਂ ਸੀ। ਕੁਛ ਜਿਹੜੀਆਂ ਬੇਸਿਕ ਚੀਜ਼ਾਂ ਹੁੰਦੀਆਂ ਇਨਫਰਾਸਟਰਕਚਰ ਦੀਆਂ, ਕਿ ਪਾਣੀ ਦਾ ਨਿਕਾਸੀ ਦਾ ਪੂਰਾ ਪ੍ਰਬੰਧ ਨਹੀਂ ਸੀ ਔਰ ਕੁਛ ਜਨਰੇਟਰ ਨਹੀਂ ਚੱਲਦਾ ਸੀ, ਖਰਾਬ ਪਿਆ ਸੀ ਔਰ ਇਸ ਤਰ੍ਹਾਂ ਹੀ ਸੀ ਸੀ ਟੀ ਵੀ ਕੈਮਰਾ ਵੀ ਨਹੀਂ ਲੱਗੇ ਸੀ, ਐਕਸਰੇ ਮਸ਼ੀਨ ਨਹੀਂ ਸੀ, ਉਸ ਤੋਂ ਇਲਾਵਾ ਕੋਈ ਛੱਤਾਂ ਦੀ ਦੇਖਭਾਲ ਥੋੜ੍ਹੀ ਘੱਟ ਸੀ। ਪਰ ਉਹ ਚੀਜ਼ਾਂ ਨੂੰ, ਜਿਹੜੀ ਬੇਸਿਕ ਚੀਜ਼ਾਂ ਨੂੰ ਅਸੀਂ ਦਰੁਸਤ ਕੀਤਾ। ਹੁਣ ਅੱਜ ਦੀ ਡੇਟ 'ਚ ਮੈਂ ਕਹਿ ਸਕਦਾ ਕਿ ਇਹ ਹਸਪੀਟਲ ਵਿੱਚ ਬਾਰਿਸ਼ ਦੀ, ਈਵਨ ਬਾਰਿਸ਼ ਦਾ ਪਾਣੀ ਜਿੰਨਾ ਹੈ, ਆਰ ਓ ਦਾ ਡਿਸਚਾਰਜ ਹੈ, ਹਰ ਇੱਕ ਏ ਸੀ ਦਾ ਪਾਣੀ ਜਿਹੜਾ ਡਿਸਚਾਰਜ ਆਉਂਦਾ, ਉਹ ਧਰਤੀ ਦੇ ਵਿੱਚ ਜਾਏਗਾ ਔਰ ਉਹ ਉਹਦੀ ਸੰਰਚਨਾ ਹੋਏਗੀ, ਧਰਤੀ ਦਾ ਪਾਣੀ ਦਾ ਲੈਵਲ ਵਧੇਗਾ। ਸਾਡਾ ਹਸਪੀਟਲ ਇੱਕ ਜ਼ੀਰੋ ਵੇਸਟ ਪ੍ਰੋਡਿਊਸਿੰਗ ਹਸਪੀਟਲ ਹੈ। ਜਿੰਨਾ ਵੀ ਇੱਥੇ ਗ੍ਰੀਨ ਵੇਸਟ, ਕੰਪੋਸਟੇਬਲ ਵੇਸਟ ਹੈ, ਉਹਦੇ ਵਾਸਤੇ ਇੱਕ ਕੰਪੋਸਟ ਪਿਟ ਬਣਾਈ ਗਈ ਹੈ, ਉਹ ਉੱਥੇ ਉਹਦੇ ਵਿੱਚ ਪਾ ਕੇ ਉਹਦੀ ਖਾਦ ਬਣਦੀ ਹੈ। ਇਸ ਤਰ੍ਹਾਂ ਹੀ ਅਸੀਂ ਉਪਰਾਲਾ ਕਰਕੇ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਇੱਥੇ ਐਕਸਰੇ ਮਸ਼ੀਨ ਵੀ ਹੁਣ ਠੀਕ ਵਧੀਆ ਚੱਲ ਰਹੀ ਹੈ, ਹਰ ਤਰ੍ਹਾਂ ਦੇ ਲੈਬ ਦੇ ਟੈਸਟ ਵੀ ਹੋ ਰਹੇ ਆ, ਸਾਰੇ ਹਸਪੀਟਲ 'ਚ ਸੀ ਸੀ ਟੀ ਵੀ ਕੈਮਰਾ ਵੀ ਲੱਗ ਚੁੱਕੇ ਆ ਔਰ ਹਸਪੀਟਲ ਮੈਨੂੰ ਉਮੀਦ ਹੈ ਕਿ ਹੋਰ ਅੱਗੋਂ ਆਉਣ ਵਾਲੇ ਦਿਨਾਂ 'ਚ ਹਸਪੀਟਲ ਜਿਹੜਾ ਇਹ ਚੜ੍ਹਦੀ ਕਲਾ ਜਾਏਗਾ ਔਰ ਵਧੀਆ ਕੰਮ ਅਸੀਂ।
ਹਾਂਜੀ, ਅਸੀਂ ਐਸਐਮਓ ਸਰ ਜੋ ਅੱਜ ਡਿਪਟੀ ਡਾਇਰੈਕਟਰ ਬਣ ਚੁੱਕੇ ਆ ਤੇ ਉਹ ਸਾਡੇ ਕੋਲੋਂ ਵੀ ਜਾ ਰਹੇ ਆ। ਉਸ ਸਮੇਂ ਅਸੀਂ ਖੁਸ਼ੀ ਦੇ ਮੌਕੇ ਤੇ ਜਿੰਨੇ ਵੀ ਸਾਡੇ ਕਰੋਨਾ ਯੋਧੇ ਸੀਗੇ, ਵਾਰੀਅਰ, ਜਿਨ੍ਹਾਂ ਨੇ ਸਾਡੇ ਕਰੋਨਾ ਕਾਲ ਦੇ ਵਿੱਚ ਹੈਲਪ ਕੀਤੀ ਹੈ, ਅਸੀਂ ਅਸੀਂ ਧਾਰੀਵਾਲ ਦੇ ਮੁਲਾਜ਼ਮ ਵੀ ਤੇ ਜਾਂ ਪੈਰੀਫਰੀ ਦੇ ਜਿਵੇਂ ਪ੍ਰੈਸ ਰਿਪੋਰਟਰ ਵੀ ਸੀਗੇ, ਸਾਡੇ ਹੋਰ ਯੋਧੇ ਸੀਗੇ ਜਿਨ੍ਹਾਂ ਨੇ ਸਾਡਾ ਬਹੁਤ ਸਾਥ ਦਿੱਤਾ, ਅਸੀਂ ਉਹਨਾਂ ਨੂੰ ਅੱਜ ਸਨਮਾਨਿਤ ਕਰ ਰਹੇ ਹਾਂ ਤੇ ਸਾਨੂੰ ਬੜੀ ਖੁਸ਼ੀ ਹੈ ਕਿ ਇਹਨਾਂ ਨੇ ਸਾਡਾ ਸਾਥ ਦਿੱਤਾ ਤੇ ਅਸੀਂ ਕਰੋਨਾ ਤੇ ਜਿਹੜੀ ਆ ਕਾਫੀ ਹੱਦ ਤੱਕ ਅਸੀਂ ਜਿੱਤ ਪਾਈ।
ਅੱਗੇ ਦਾ।
ਮੈਂ ਉਹਨਾਂ ਨੂੰ ਇਹੋ ਰਿਕੁਐਸਟ ਕਰਾਂਗਾ ਕਿ ਕਰੋਨਾ ਦਾ ਸਮਾਂ ਅਜੇ ਗਿਆ ਨਹੀਂ ਹੈ। ਕਰੋਨਾ ਦਾ ਸਮਾਂ ਜਿਹੜਾ ਵਾ ਉਹ ਸਾਨੂੰ ਫਿਰ ਅਜੇ ਵੀ ਦੁਬਾਰਾ ਜਿਹੜੀ ਸੈਕੰਡ ਵੇਵ ਆ ਉਹ ਦਿਖਾਈ ਦੇ ਰਹੀ ਹੈ।
Audio Jungle.